ਨਾ ਪਰਮਜੀਤ ਸਿੰਘ ਟੰਡਵਿਠਵਾ ਮੇਰੀ ਲੜਾਈ ਮੈਨੂੰ ਇਹਨਾਂ ਨੇ ਬੰਦਿਆਂ ਨੇ 6-6 ਪੰਧਾਂ ਨੇ ਘੇਰ ਕੇ 9:30 ਵਜੇ ਮੈਨੂੰ 12:02 22 ਨੂੰ ਮੈਨੂੰ ਸੱਟਾਂ ਲਾਈਆਂ 50 ਸਦਮਰਾ ਪੱਤਾ ਦਿੱਤਾ ਜੋ ਮੈਂ ਅੱਜ ਤੱਕ ਕੋਈ ਕੰਮ ਕਾਂਡ ਜੋਗਾ ਨਹੀਂ ਕਰ ਮੇਰੀਆਂ ਸੱਟਾਂ ਇੰਨੀਆਂ ਗੰਭੀਰ ਵਾ ਤੇ ਅੱਜ ਤੱਕ ਪੁਲਸ ਨੇ ਮੇਰਾ ਕੋਈ ਐਫਐਟ ਦਰਨੀ ਕੀਤੀ ਮੇਰਾ ਕੋਈ ਇਹਨੇ ਬਿਆਨ ਨਹੀਂ ਬਣ ਦਿੱਤਾ ਜੋ ਕਿ ਅਸੀਂ ਸ਼ਿਕਾਇਤਾਂ ਕਰਦੇ ਆਂ ਜਾਂ ਸੱਜਾ ਇਹਨਾਂ ਨੇ ਇਤਜ਼ਰਾਜ਼ ਨਹੀਂ ਪੇਸ਼ ਕੀਤਾ ਹੁਣ ਇਹਨਾਂ ਦੇ ਬਾਅਦ ਆ ਕੱਲ ਪਰसों ਸਾਡੇ ਕੱਲ ਸਾਡੇ ਬੰਦੇ ਮਾਰਤੇ ਦੋ ਬਲਰਾਜ ਸਿੰਘ ਨਿਰਮਨ ਸਿੰਘ ਤੇ ਇਹ ਹਟਪਰੀਆ ਆਪਣੀ ਘਰ ਦੀ ਚੜ੍ਹਵਾਉਣ ਆ ਤੇ ਆਇਆ ਹੈਗਾ ਤੇ ਇਹਨਾਂ ਨੇ ਚੋਹਾਂ ਬੰਦਿਆਂ ਨੇ ਪਹਿਲੋ ਘੇਰਿਆ ਤੇ ਮੁੜ ਕੇ ਬਾਅਦ ਵਿੱਚ ਅੰਗਰੇਜ਼ ਨੇ ਉਹਦਾ ਮਤਗੀਦਨ ਦਾ ਆ ਗਿਆ ਇਹਨਾਂ ਨੇ ਗੋਲੀ ਇੰਨੀ ਚਲਾਈ ਜਿਉ ਸਾਡੇ ਬੰਦੇ 5 6 7 ਸੇਮ ਸਿੰਘ ਬਲਵਿੰਦਰ ਸਿੰਘ ਗੁਰਪ੍ਰੀਤ ਆਪਣੇ ਮੇਜਰ ਮੇਜਰ ਸੰਘ ਤੇ ਰਾਜੇ ਨੂੰ ਮਰ ਗਿਆ ਉਹ ਚਰਾ ਤੇ ਨਿਰਮਲ ਸਿੰਘ ਮਰ ਗਿਆ ਇਹਨਾਂ ਨੇ ਸਾਡੇ ਦੰਨੀਆਂ ਵਾਰ ਬੰਦੇ ਗੋਈਆਂ ਚਲਾਈਆਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਬਦਮਾਸ਼ੀਆਂ ਕਰਦੇ ਆ ਇਹ ਜਿਹੜਾ ਰਾਜ ਆਪ ਪਲਦਾ ਇਹਨਾਂ ਨੇ ਬੇੜਾ ਕਰਕੇ ਜਿਹੜਾ ਹਤਾ ਸਾਡੇ ਪਿੰਡ ਦਾ ਰਸਤਾ ਵਸ ਮੈਗ ਵੇਚਦਾ ਨਹੀਂ ਵੇਚਦਾ ਤੇ ਨਜਾਇਜ਼ ਮਜੀਬ ਸਿੰਘ ਨੇ ਪਟੋਲ ਲੈ ਕੇ ਦਿੱਤੇ ਜਿਹੜੇ ਇਹ ਕੱਲ ਗੋਈਆਂ ਚਲਾ ਕੇ ਇੱਥੇ ਗਏ ਬੰਦੇ ਜਿਆਦਾ ਕੀ ਵੀ ਜਖਮੀ ਕਿਤੇ ਆ ਕਾਰਨ ਕੀ ਇਸ ਕਾਰਨ ਜਨਾਬ ਕੋਈ ਨਹੀਂਗਾ ਇਹ ਬਦਮਾਸ਼ੀਆਂ ਇਹ ਨਹੀਂ ਚਲਦੀਆਂ ਕਾਰਨ ਕਹਾਦਾ ਉਹ ਆ ਕੇ ਬੇੜਾ ਆਪਣੀ ਘਰ ਦੀ ਚੋਣ ਵਾਸਤੇ ਆਇਆ ਹੈਗਾ ਜੰਦਰ ਉਹ ਪੁੱਛ ਨੌਕਰੀ ਕਰਦੀ ਆ ਆਪਣੇ ਜਾਨਾ ਚੋੜੀ ਜਨੇ ਤੇ ਇਹਨਾਂ ਨੇ ਬੰਦਿਆਂ ਚੋਂਵਾਂ ਨੇ ਆ ਗਏ ਉਹਨੂੰ ਘੇਰ ਲਿਆ ਇੱਕਰਪਾਲ ਸਿੰਘ ਪਾਲਕ ਜਸਬੀਰ ਸਿੰਘ ਤੇ ਦੋ ਮੁੰਡਿਆਂ ਦੇ ਨਾਮ ਹੋਰ ਉਹਨਾਂ ਦਾ ਨਾਮ ਨਹੀਂ ਪਤਾ ਇਹਨਾਂ ਨੇ ਘੇਰਿਆ ਪਹਿਲੋ ਤਾਂ ਦੇ ਦੱਸਿਆ ਵੀ ਮੇਰੇ ਤੇ ਵੀ ਕੋਈ ਉਹਨਾਂ ਨੇ ਛੱਡਾ ਲਾਈਆ ਸੀ ਜਿਹੜਾ ਪਹਿਲੋ ਗ੍ਰਿਫਤਾਰੀ ਹੋਈ ਹੈ ਕਿਹੜਾ ਗ੍ਰਿਫਤਾਰੀ ਕੋਈ ਕਹਿੰਦੀ ਗ੍ਰਿਫਤਾਰੀ ਹੋਣੀ ਨਹੀਂ ਹੋਈ ਸਾਨੂੰ ਉਹਦਾਂ ਹੀ ਧੱਕੇ ਖਾਣਦੇ ਆ ਪੋਸ ਜਿਹੜੀ ਹੜੀ ਸੁਣਾਈ ਕੋਈ ਨਹੀਂ ਕਰਦੀ ਕਾਰਨ ਕਿ ਸਮੇਂ ਤੇ ਕੋਈ politicy ਬਸ ਇਹ ਜਨਾਬ ਐਮਐਲਏ ਜੋ ਕੰਦਿਆ ਅੰਮ੍ਰਪਾਲ ਹੀ ਹੁੰਦਿਆ ਵਾ ਇਹ ਕੋਈ ਹੜੀ ਸੁਣਾਈ ਕੋਈ ਨਹੀਂ ਕੀਤੀ ਐਮਐਲਏ ਅੰਮ੍ਰਪਾਲ ਕੀ ਲੱਗਦਾ ਹੁੰਦਾ ਉਹ ਲੱਗਦਾ ਨਹੀਂ ਉਹਨੂੰ ਚੜਾਵਾ ਚੜਾਇਆ 5 ਲੱਖ ਦਾ ਚੜਾਵਾ ਚੜਾਇਆ ਸਮੈਗ ਵੇਚੀ ਇਹਨੇ ਖੁੱਲੀ ਵੇਚੀ ਇਹ ਤੇ ਇਹਨੇ ਜਦੋਂ ਮਰਦੀ ਪੈਸੇ ਦੇ ਜਨਾ ਇਹ ਤੇ ਗਰੀਬ ਬੰਦੇ ਆਪਣੀ ਮਿਹਨਤ ਕਮਾਈ ਕਰਨ ਵਾਲੇ ਗੱਲ ਦਾ ਪੁਲਿਸ ਵੱਲੋਂ ਤੁਹਾਡੇ ਵੱਲੋਂ ਬਿਆਨ ਨਹੀਂ ਪਿਆ ਕੋਈ ਬਿਆਨ ਨਹੀਂ ਹੋ ਸਕਦਾ ਤੁਹਾਨੂੰ ਆਹਦੇ ਪੋਸ ਮਾਰ ਕਰੋ ਇੰਜੀਨੀਅਰ ਦਾ ਬਿਆਨ ਨਹੀਂ ਹੁੰਦੇ ਉਹ ਜੇ ਨਹੀਂ ਪੋਸ ਮਾਰ ਨਹੀਂ ਕਰ ਸਕਦੇ ਅਹੀਂ ਉਹਦੇ ਟਾਈਮ ਰਵਾਂਗੇ ਜੇ ਜੋ ਮਰਜ਼ੀ ਹੋਵੇ ਮੁਲਾਜ਼ਮ ਆਏ ਤੁਹਾਡੇ ਕੋਲ ਮੁਲਾਜ਼ਮ ਆਏ ਆ ਉਹਨਾਂ ਨੇ ਪੋਟਮਾਰਡ ਕਰੋ ਪੋਟਮਾਰਡ ਨਹੀਂ ਕਰਨਾ ਜਿੰਨੇ ਸਾਡਾ ਤਿੰਨ ਆਨ ਸੰਦਨ ਤੇ ਤੁਸੀਂ ਬਿਆਨ ਨਹੀਂ ਕਰਾਇਆ ਤੇ ਉਹਨਾਂ ਨੂੰ ਕਿਹਾ ਨਹੀਂ ਵੀ ਸਾਡਾ ਬਿਆਨ ਕਰੋ ਪਾਈਂ ਕਿਹਾ ਬਿਆਨ ਕਰੋ ਆਂਦੇ ਵੀ ਪਾਈਂ ਪੋਟਮਾਰਡ ਕਰੋ ਫਿਰ ਬਿਆਨ ਕਰਨੇ ਆਂ ਗੋਲੀਆਂ ਵਾਲੇ ਕਿੰਨੇ ਕੁ ਬੰਦੇ ਆ ਗੋਲੀਆਂ ਚੋਂ ਵਾਜੀ 7-8 ਬੰਦੇ ਤੇ ਗੋਲੀਆਂ ਜਿਹਨਾਂ ਕੋ ਪਿਸਤੌਲ ਤੇ ਮਰਫਲਾਂ ਹੀ ਗਿਆ ਬਾਕੀ ਦਾਤਾਂ ਡਾਂਗਾ ਵਾਲੇ ਏਗੇ ਤੇ 10-12 ਬੰਦੇ ਲੈ ਕੇ ਆਇਆ ਅੰਗਰੇਜ਼ ਸਿੰਘ ਅਗਲੀ ਪ੍ਰਸ਼ਾਸਨ ਨੂੰ ਮੰਨਤੀ ਹੈ ਸਾਨੂੰ ਇਹੋ ਜਿਹਾ ਸਾਨੂੰ ਨਿਆਂ ਮਿਲਣਾ ਚਾਹੀਦਾ ਸਾਡੇ ਨਜਾਇਜ਼ ਬੰਦੇ ਮਾਰਦੇ ਇਹਨਾਂ ਨੇ ਜੇ ਨਿਆਂ ਨਹੀਂ ਮਿਲਦਾ ਤਾਂ ਅਗਲੇ ਜੋ ਮੁੜਕੇ ਫੇ ਕਰਾਂਗਾ ਕੱਚ ਟੱਕਾ ਜਾਮ ਕਰਾਂਗੇ ਕਹੀਂ ਮੁੜਕੇ ਕਰਾਂਗੇ ਪ੍ਰਸ਼ਾਸਨ ਚੱਲਦੀ ਜਾਰੀ ਰੱਖਾਂਗੇ ਉਹ ਕਰਨਾ ਉਹ ਬੰਦੇ ਦਾ ਹਾਲ ਹੈ ਜੀ ਹਾਂ ਜੀ ਤੇ ਕੀ ਕਾਰਨ ਕੀ ਹੈ ਯਾਰ ਪੁਰਾਣੀ ਦਾ ਜੀ ਪੁਰਾਣੇ ਬੰਦੇ ਸੀ ਇਹਨਾਂ ਦੀ ਕੋਈ ਹੌਲ ਖੋਲ ਦਾ ਟਕਣਾ ਜੀ ਸਰ ਉਹ ਪਾਰਟੀ ਦਾ ਇਲਜ਼ਾਮ ਹੈ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਉਹ ਸੁਣਾਈ ਕਿਉਂ ਨਹੀਂ ਕੀਤੀ ਗਈ ਸੁਣਵਾਈ ਪੂਰੀ ਹੋ ਰਹੀ ਹੈ ਸਰ ਉਹ ਕਹਿੰਦੇ ਵੀ ਸਾਡੇ ਕੋ ਰਾਤਾਂ ਹੈ ਸਾਡੇ ਕੋ ਕੋਈ ਧਿਆਨ ਨਹੀਂ ਦਿੰਦੇ ਕਿ ਜੇ ਕੋਈ ਕਾਲੇ ਦੀ ਰਿਪੋਰਟ ਮਾ ਕੇ ਘਰ ਪਿਆ ਦੋਨਾਂ ਪਾਰਟੀਆਂ ਨੇ ਡਾਕਟਰਾਂ ਨੇ ਅਨਫੀਲ ਲੈ ਕੇ ਤੇ ਕਰਕੇ ਬਿਆਨ ਅਸੈਂਬਲੀ ਕਿਹਾ ਕੋਈ ਮੌਕੇ ਦੇ ਗਵਾਹ ਦੀ ਬਿਆਨ ਨਹੀਂ ਮੌਕੇ ਦੇ ਗਵਾਹ ਜਿਹੜੇ ਬਿਆਨ ਅਸੈਂਬਲੀ ਦੇ ਜਿਹੜੇ ਲੜਾਈ ਸਾਹਮਣੇ ਬੰਦੇ ਉਹਨਾਂ ਦੇ ਬਿਆਨ ਲੈਣੇ ਹੋ ਦੱਸਾਂ ਕੋਈ ਮੌਕੇ ਦੀ ਸੀਸੀਟੀਵੀ ਅਰੈਸਟ ਪਈ ਹੈ ਰਾਟਾ ਜੇ ਕੋਈ ਨਹੀਂ ਕੋਈ ਮੌਕੇ ਦੀ ਸੀਸੀਟੀਵੀ ਨਹੀਂ ਸੀਸੀਟੀਵੀ ਅਜੇ ਤੱਕ ਸਾਡੇ ਕੋਲ ਹੈ ਨਹੀਂ ਆ ਪਰ ਕੋਸ਼ਿਸ਼ ਕਰਾਂਗੇ ਜੇ ਕੋਈ ਲੱਭ ਗਏ ਪਰ ਪਾਰਟੀ ਕਹਿ ਰਹੀ ਵੀ ਜਿੰਨਾ ਚਿਰ ਸਾਡੇ ਬਿਆਨ ਨਹੀਂ ਹੁੰਦੇ ਆ ਆਪਾਂ ਬੋਟ ਨਹੀਂ ਉਹ ਇਹਨਾਂ ਦੀ ਮਰਜ਼ੀ ਆ ਜੀ ਬਿਆਨ ਲਿਖ ਕੇ ਦੇ ਦੇਣਗੇ ਸਾਨੂੰ ਅਸੀਂ ਬਿਆਨ ਹੁਦਾਂ ਲਿਖ ਲਾਂਗੇ ਕਿਉਂਕਿ ਡਾਕਟਰ ਜੇ ਅਨਫਰਡ ਲਿਖ ਕੇ ਦੇ ਫਿਰ ਆਪਾਂ ਕਿਹਦੇ ਬਿਆਨ ਨਹੀਂ ਲੈ ਸਕਦੇ ਹਨਾ ਟੋਟਲ ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂਗੇ ਟੋਟਲ ਬਾਰੇ ਨਹੀਂ ਕਹਿ ਸਕਦੇ ਆਪਾਂ ਪਰ ਜਿਹੜੇ ਇੱਕ ਪਾਰਟੀ ਦੇ ਦੋ ਬੰਦੇ ਦਾ ਹਾਲ ਆ ਦੂਜੀ ਪਾਰਟੀ ਦੇ 6 ਬੰਦੇ ਦਾ ਟੋਟਲ ਕਿੰਨੀਆਂ ਚੱਲੀਆਂ ਐ ਗੋਲੀਆਂ ਦੱਸੋ ਗੋਲੀਆਂ ਦਾ ਨਹੀਂ ਪਤਾ ਜੀ ਫਿਗਰ ਨਹੀਂ ਦੱਸ ਸਕਦੇ ਆਪਾਂ ਕੰਮ ਚੱਲੀਆਂ ਠੀਕ ਹੈ